ਸਤਨਾਮ ਸਿਰਿਵਾਹੇ ਗੁਰੂ ਸਾਹਿਬ ਜੀ ਜਪ ਜੀ ਸਾਹਿਬ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਸੱਚ ਜੁਗਾ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਸੋਚੇ ਸੋਚ ਨਾ ਹੋਏ ਜੇ ਸੋਚੀ ਲਖਵਾਰ ਚੁਪੇ ਚੁਪ ਨਾ ਹੋਵੇ ਜੇ ਲੈ ਰਾਲਿ ਬਤਾਰ ਭੁਖਿਆ ਭੋਖ ਨਾ ਉਤਰੀ ਜੇ ਬੰਨਾ ਪੁਰੀਆ ਪਾਰ ਸੇ ਸਿਆਣਪ ਲਖ ਹੋਏ ਤਾਂ ਇੱਕ ਨਾਂ ਚੱਲੇ ਨਾਲ ਕਿ ਉਸ ਚਾਰਾ ਹੋਈਏ ਕਿਉਂ ਕੂੜੇ ਟੁਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਅਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਵਨ ਜੀ ਹੁਕਮ ਮਿਲੇ ਵਿਢਿਆ ਹੁਕਮੇ ਉਤਮ ਨੀਚ ਹੁਕਮ ਆਲਖ ਦੁਖ ਸੁਖ ਪਾਈ ਇਹ ਕਨਾ ਹੁਕਮੀ ਬਖਸ਼ੀਸ ਇੱਕ ਹੁਕਮੀ ਸਦਾ ਪੁਾਈ ਇਹ ਹੁਕਮੇ ਅੰਦਰ ਸਭ ਕੋ ਬਾਹ ਹੁਕਮ ਨਾ ਕੋਏ ਨਾਨਕ ਹੁਕਮੇ ਜੇ 부জে ਤਉ ਮੈਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੇ ਤਾਣ ਗਾਵੇ ਕੋ ਦਾ ਜਾਣੇ ਨਿਸ਼ਾਨ ਗਾਵੇ ਕੋ ਗੋਗੁਨਟੇ ਆਇਆ ਚਾਰ ਗਾਵੇ ਕੋ ਵਿਦਿਆ ਵਿਖ ਵਿਚਾਰ ਗਾਵੇ ਕੋ ਸਾਜ ਕਰੇ ਤਨਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜੱਪ ਜਿసే ਦੂਰ ਗਾਵੇ ਕੋ ਵਿਕੇ ਹਾਧਰਾ ਹਧੂਰਾ ਕਥਨਾ ਕਥੀਨਾ ਵੇ ਤੋਟ ਕਥ ਕਥ ਕਥੀ ਕੋਟਿਕੋਟ ਕੋਟ ਜ਼ਿੰਦਾ ਦੇ ਲੈਂਦੇ ਥਕ ਪਾਹੇ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਮ ਚਲਾਏ ਰਹਾ ਨਾਨਕ ਵਿਖਸੇ ਵੇਪਰਵਾਹ ਸਾਚਾ ਸਾਹਿਬ ਸਾਚ ਨਾਏ ਭਖਿਆ ਪੋ ਅਪਾਰ ਅੱਖੇ ਮੰਗੇ ਦੇ ਦੇ ਦਾਤ ਕਰੇ ਦਤਾਰ ਫਿਰ ਕੇ ਅੱਗੇ ਰਖੀਐ ਜਿਦਿ ਸੇ ਦਰਬਾਰ ਮੋਕੇ ਬੋਲਣ ਬੋਲੀਏ ਜਿ ਸੁੰਤਰੇ ਪਿਆਰ ਅਮਰਤ ਵੇਲਾ ਸਾਚ ਨਾਮ ਵਢਾਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ ਨਾਨਕ ਕਹੇ ਵੇ ਜਾਣਿਆ ਸਭਾ ਪੈ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰੰਧਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨੋ ਨਾਨਕ ਗavਏ ਗੁਣੀ ਨਿਦਾਨੋ ਗavਏ ਸੁਣੀ ਮਨ ਰੱਖੇ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮਖੰਦ ਗੁਰਮਖਵੇਦ ਗੁਰਮਖ ਰਿਆਸਮਾਈ ਗੁਰਈਸਰ ਗੁਰਗੋਰਖ ਬਰਮਾ ਗੁਰਪਾਰਬਤੀ ਮਾਈ ਜੇਹੋ ਜਾਣਾ ਖਾ ਨਾਈ ਕਿਹਣਾ ਕਿਸ ਨਾ ਜਾਏ ਗੁਰਾ ਇੱਕ ਦੇਵੁਝਾਈ ਸਭਨਾ ਜੀਆ ਕੋ ਏਕੋ ਦਾਤਾ ਸੋ ਮੈਂ ਵਿਸਰਨ ਜਾਏ ਤੀਸਨਾਵਾ ਜੇਤਿ ਸੁਪਾਵਾਂ ਬਿਨ ਭਾਣੇ ਕੇ ਨਾਈ ਕਰੀ ਜੇ ਤੀ ਸਿਸ਼ਟੁ ਪਾਈ ਵੇਖਾਵਣ ਕਰਮਾ ਕੈ ਮਿਲੇ ਲਈ ਮਤ ਵਿਚਰਤਨ ਜਵਾਰ ਮਾਨਕ ਜੇ ਗੁਰ ਕੀ ਸਖ ਸੁਣੀ ਗੁਰਾਂ ਇੱਕ ਦੇਵ ਬੁਝਾਈ ਸਭਨ ਜੀਆਂ ਕਾ ਇੱਕੋ ਦਾਤਾ ਸੋ ਮੈਂ ਵਿਸਰਨ ਜਾਈ ਜੇ ਜੁਗ ਚਾਰੇ ਆਰਜਾਹ ਹੋਰ ਸੁਣੀ ਹੋਏ ਨਮਕੰਡਾ ਵਿ ਜਾਣੀਏ ਨਾ ਚੱਲਿਆ ਸਭ ਕੋਏ ਚੰਗਾ ਨਾਮ ਰਖਾਏ ਕੇ ਜਸ ਕੀ ਜਗਲੇ ਜੈ ਕਿਸ ਨਜ਼ਰ ਨਾ ਆਵੈ ਤਵਾਦਨ ਪੂਛੇ ਕੇ ਕੀਟ ਅੰਦਰ ਕੀਟ ਕਰ ਦੋਸੀ ਦੋਸਤ રે ਨਨਕ ਨਿਰਗੁਣ ਗੁਣ ਕਰੇ ਗੁਣਵੰਤੇ ਗੁਣ ਦੇ ਤੇਹਾ ਕੋਈ ਨਾ ਸੁਜਈ ਜੇ ਇਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰਤ ਬਲ ਆਕਾਸ ਸੁਣੇ ਦੀਪ ਲੋ ਪਤਾਲ ਸੁਣੇ ਪਵਨ ਸਕੇ ਕਾਲ ਨਨ ਭਗਤਾ ਸਦਾ ਵਿਗਾ ਸੁਣੇ ਦੂਪ ਕਨ ਸੁਣੇ ਸਿਰ ਬ੍ਰਹਮਾਇੰਦ ਸੁਣੇ ਮੁਖ ਸਲਾਹਣ ਮੰਦ ਸੁਣੇ ਜੋਗ ਜੁਗਤਨ ਭੇਦ ਸੁਣੇ ਸਾਸਤ ਸਿਮਰਤ ਵੇਦ ਨਨ ਭਗਤਾ ਸਦਾ ਵਿਗਾਸ ਸੁਣਿਆ ਦੁੱਖ-ਪਾਪ ਕਾ ਨਾਸ ਸੁਣਿਆ ਸੰਸਦੋ ਗਿਆਨ ਸੁਣਿਆ ਅਸ ਕ੍ਰਿਸ਼ਨ ਨਾਨ ਸੁਣਿਆ ਪੜਪੜ ਪਾਵੇ ਮਨ ਸੁਣਿਆ ਲੱਗਿਆ ਸੇਤ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁੱਖ-ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਸੇਖ ਪੀਰ ਪਾਸਾ ਸੁਣਿਆ ਦੇ ਪਾਵੇ ਰਾ ਸੁਣਿਆ ਹਾਥ ਵਿਅਸ ਗਾ ਨਾਨਕ ਭਗਦਾਸ ਦਾ ਵਿਗਾਸ ਹੁਨੇਦੁ ਪਪਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹੈ ਪੀਛੇ ਪਸਦਾਏ ਕਾਗਲ ਕਲਮ ਨਾਲ ਲਿਖਣ ਹਾਰ ਮੰਨੇ ਕਾ ਬੇਤਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨਿਆ ਸੁਤ ਹੋਵੇ ਮਨ ਬੁੱਧ ਮੰਨਿਆ ਸਗਲ ਪਾਉਣ ਕੀ ਸੋਧ ਮੰਨੇ ਮਉ ਚੋਟਾ ਨਾ ਖਾਏ ਮਨ ਜਮ ਕੇ ਸਾਸ ਨ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ મને માર્ગા પાયી ઉપર ગટ ના ચાલ મને પાવે મુખ દ્વાર મને પરવાય સરદાર મને તરે તારે ગુરુ શેખ મને નાન ભાવે ના ભેખ સનંદ હોય એ જે કો મન જાણે મન કોય ਪੰਪਰਵਣ ਪੰਪਰਦਾਨ ਪੰਚੇ ਪਾਵੈ ਦਰਗੇ ਮਾਨਸ ਪੰਚੇ ਸੁਹੇ ਦਰ ਰਜਾਨ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹੇ ਕਲੇ ਵਿਚਾਰ ਕਰਤੇ ਕੇ ਕਰਿ ਨੈ ਸਮਾਲ ਤੋਲ ਤਰੰਦਿਆ ਕਾ ਪੂਤ ਸਤੋਖਾ ਪ੍ਰਖਿਆ ਜਿਨ ਸੂਤ ਜੇ ਕੋ ਗੁਜੇ ਹੋ ਸੁਚਿਆ ਤਵਲੇ ਉਪਰ ਕੇਤਾ ਭਾਰ ਦਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਰ ਤਲੇ ਕਮਨ ਜੋਰ ਜੀ ਜਾਤਰੰਗਾ ਕੈ ਨਾਮ ਸਬਨਾ ਲਿਖਿਆ ਉੜੀ ਕਲਾਮ ਇਹ ਲੇਖਾ ਲਿਖ ਜਾਣੇ ਕੋਇ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਂ ਸੁਆਲੇ ਆ ਰੂਪ ਕੀਤੀ ਦਾ ਜਾਣਿ ਕਣ ਕਹੂ ਤ ਕਿਤਾ ਪਸਾ ਇੱਕ ਕਵਾ ਤਿਸਤੇ ਹੋਏ ਲਖ ਦਰਿਆ ਕੁਦਰਤ ਕਮਨ ਕਹਾ ਵਿਚਾਰ ਵਾਰਿਆਂ ਜਾ ਵਾ ਇੱਕ ਵਾਰ ਜੋਤਿ ਭਾਵੇ ਸਾਈ ਭਲੀਕਾਰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਸੰਖ ਤਪਤਾਓ ਸੰਗ੍ਰੰਥ ਮੁਖ ਵੇਦ ਪਾਠ ਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਥਿਏ ਸੰਸਦਾਰ ਅਸੰਸੂਰ ਮੋਪਕਸਾਰ ਅਸੰਖ ਮੋਨ ਲਿਬਲਾਏ ਤਾਰ ਕੁਦਰਤ ਕਾਵਣ ਕਹਾ ਵਿਚਾਰ ਵਾਰ ਜਾਵੇ ਇੱਕ ਵਾਰ ਜੋਤਿ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮੰਦਰੰਕਾਰ ਅਸੰਖ ਮੂਰਖ ਅੰਧ ਕੋਰ ਅਸੰਚੋਰ ਹੈ ਰਾਮ ਕੋਰ ਅਸੰਗ ਅਮਰ ਕਰ ਜਾਏ ਜੋ ਅਸੰਗ ਗਲ ਵਢ ਹਤਿਆ ਕਮਾਈ ਅਸੰਗ ਪਾਪੀ ਪਾਪ ਕਰ ਜਾਏ ਅਸੰਗ ਕੂੜੇਰ ਕੂੜੇ ਫੈਰਾਈ ਅਸੰਗ ਮਲੇਜ਼ ਮਲ ਪਖ ਖਾਏ ਅਸੰਗ ਨਿੰਦਕ ਸਿਰ ਕਰੇ ਭਾਰ ਨਾਨਕ ਨੀਤ ਕਹਿ ਵਿਚਾਰ ਵਰਨ ਜਾਵਾ ਏਕ ਵਾਰ ਜੋਗ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਂ ਅਗਮ ਅਗਮ ਅਸੰਖ ਲੋ ਅਸੰਖੇ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਖਰੀ ਗਿਆਨ ਗੀਤ ਗੁਣ ਗਾ ਖਰੀ ਲਿਖਣ ਬੋਲਣ ਬਣ ਅਖਰਾ ਸਿਰ ਸੰਯੋਗ ਵਖਾਂ ਜਿਨ ਐ ਲੇਖੇ ਸਿਰ ਨਾਇ ਜੇ ਫਰਮਾਏ ਤਿੱਥ ਪਾਏ ਦੇਤਾ ਕੀਤਾ ਤੇਤਾ ਨਾਮ ਨਾਵੇ ਨਾਹੀ ਕੋ ਥਾਂ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਜਾਵਾ ਏਕ ਵਾਰ ਜੋ ਤੂ ਤੇ ਭਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਭਰੀਏ ਹਾਥ ਪੈਰ ਦੰਦੇ ਪਾਣੀ ਤੁਤੇ ਉਤਰਸਖੇ ਮੂਤ ਪਲੀਤੀ ਕੱਪੜ ਹੋਏ ਦੇ ਸਾਬਨ ਲਈਏ ਉਹ ਧੋਏ ਭਰੀਏ ਮਤ ਪਾਪਾਂ ਕੇ ਸੰਗ ਉਹ ਧੋਪੇ ਨਾਵੇਂ ਕੇ ਰੰਗ ਕੁੰਨੀ ਪਾਪੀ ਆਖਣ ਨਾਏ ਕਰ ਕਰ ਕਰਨਾ ਲਿਖ ਲੈ ਜਾ ਆਪੇ ਬੀਜ ਆਪੇ ਹੀ ਖਾਉ ਨਾਨ ਘੁਕਮੀ ਆਉ ਜਾ ਤੀਰਤਬ ਜਾ ਦਾਨ ਜੇ ਕ ਪਾਵੈ ਤਿਲ ਕਮਨ ਸੁਨੇ ਮਨਿਆ ਮਨ ਕੀਤਾ ਪਾਉ ਅੰਤਰਗਤੀ ਮਲਨ ਸਭ ਗੁਣ ਤੇਰੇ ਮੈਂ ਨਹੀਂ ਕੋਏ ਵਿਣ ਗੁਣ ਕੇ ਤੇ ਭਗਤ ਨਾ ਹੋਏ ਵਿਸ਼ਵਾਸ ਅਦਬਾਣੀ ਬਰਵਾ ਸਤਸਨਾਸ ਦਾ ਮਨ ਚਾਹ ਕਮ ਸਵੇਰਾ ਕਾ ਵਕਤ ਕਮਣ ਕਮਣ ਤਿਤ ਕਵਣ ਵਾਰ ਕਮਲ ਸੇ ਰੁੱਤੀ ਮਾ ਕਵਣ ਜਿਤ ਹੋਆ ਆਕਾਰ ਵੈਨ ਪਈਆ ਪੰਡਤੀ ਜੇ ਹੋਵੇ ਲੇਕਰਣ ਵਕਤ ਨਾ ਪਾਇ ਕਾ ਦੀਆਂ ਜੈ ਲਿਖਾਂ ਲੈ ਕੁਰਾਨ ਤਿਤ ਵਾਰ ਨਾ ਜੋਗੀ ਜਾਣੇ ਰਤਮਾ ਨਾ ਕੋਈ ਜਹ ਕਰਤਾ ਸ੍ਰਿਸ਼ਟੀ ਕੋ ਸਜੇ ਆਪੇ ਜਾਣੇ ਸੋਈ ਕਿਵ ਕਰਾਖਾ ਜੂ ਸਲਾਈ ਕਿਉ ਵਰਨੀ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂਏ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾ ਹੀ ਕੀਤਾ ਜਾਤਾ ਹੋਵੇ ਨਕ ਜੇ ਕੋ ਆਪੋ ਜਾਣੇ ਅਗੇ ਗਾਇਣਾ ਸੋਹਿ ਪਤਲਾ ਪਤਾ लख अगस अगस उड़क उड़क पाल थके वेद कहन एक बार सिर ठारा कहन कितेबा के असुरेख तात ता लिखा हुए तलिखिये लिखे हुए वनास ਨਾਨਕ ਵਡਾਖੀਏ ਅਪੇ ਜਣਿ ਆਪ ਸਲਾਈ ਸਲੈ ਇਤਿ ਸੁਰਤ ਨ ਪਾਈਆ ਨਦਿਆ ਤੇਵਾ ਪਾਵੇ ਸੁ ਨ ਜਾਣੇ ਸੁ ਸੁਸਤਾਨ ਗੇਰਾ ਸੇਤੀ ਮਲਤਾਨਾ ਕੀੜੀ ਤੁਲ ਨ ਹੋਵੇ ਇਨੀ ਜੇਤਸ ਮਨੋ ਨਾ ਵਿਸਰੇ ਅੰਤ ਨਸਤਿ ਕੇ ਨਾ ਅੰਤ ਅੰਤ ਨ ਕਰਨ ਦੇ ਨਾ ਅੰਤ ਅੰਤ ਨ ਵੇਖਣ ਸੁਣਨ ਅੰਤ ਅੰਤ ਨ ਜਪੇ ਕੀ ਮਨ ਮੰਤ ਅੰਤ ਨ ਜਪੇ ਕੀਤਾਕਾਰ ਅੰਤ ਨ ਜਪੇ ਪਾਰਵਾਰ ਅੰਤ ਕਰਨੇ ਕੇਤੇ ਬਿਲ ਲਾਇ ਤਾਂ ਕਿ ਅੰਤ ਨਾ ਪਾਏ ਜੈ ਇਹੋ ਅੰਤ ਨਾ ਜਾਣੇ ਕੋਏ ਬੋਤਾ ਕਈਏ ਬੋਤਾ ਹੋਏ ਵਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ ਐਵੜੂ ਚਾਹ ਹੋਵੇ ਕੋਏ ਤਿਸੂ ਚੇ ਕੋ ਜਾਣੇ ਸੋਏ ਜੇਵੜ ਅਪ ਜਾਣੇ ਆਪ ਆਪ ਨਰਕ ਨਦਰੀ ਗਰਮੀ ਦਾਤ ਬੋਤਾ ਕਰਮ ਨਾ ਲਿਖਿਆ ਨਾ ਜਾਏ ਵਡਾ ਦਾਤਾ ਤਿੰਨ ਤਮਾਏ ਕਹਤੇ ਮੰਗੇ ਜੋ ਅਪਾਰ ਕਹਤੇ ਗੰਨਹੀ ਵਿਚਾਰ ਕਹਤੇ ਖੱਪ ਕਟੇ ਵੇਕਾਰ ਕਹਤੇ ਲੈ ਲੈ ਮੁਕਰ ਪਾਏ ਕਹਤੇ ਮੁਰਖਾਈ ਖਾਇ ਕਹਤੇ ਦੂਖੂ ਸਦਮਾਰ ਹੈ ਬੇਦੱਤਰੀ ਦਤਾਰ ਬੰਖਲਾਸੀ ਭਾਣੇ ਹੋਇ ਹੋ ਰੱਖ ਨਾ ਸਕੇ ਕੋਈ ਜਿਗੋ ਖਾਇ ਕਾਖਣ ਪਾਇ ਉਹ ਜਾਣ ਜਿਤੇ ਮੈਂ ਖਾਏ ਆਪੇ ਜਾਣੇ ਆਪੇ ਦੇ ਅੱਖੇ ਸੇ ਵਗੇ ਹੀ ਕੇ ਜਿਸਨਾ ਬਖਸੇ ਸਿ ਸਲਾ ਨਨ ਪਸ ਸਹੀ ਪਸ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਪਾਰਿਆਮੁੱਲ ਭੰਡਾਰ ਅਮੁੱਲ ਆਇਆ ਅਮੁੱਲ ਲੈ ਜਾਏ ਅਮੁੱਲ ਪਿਆ ਮੁੱਲਾ ਸਮਾਏ ਅਮੁੱਲ ਧਰਮ ਅਮੁੱਲ ਦਿਬਾਨ ਅਮੁੱਲਤੁਲ ਅਮੁੱਲ ਦਬਾ ਪ੍ਰਮਾਣ ਅਮੁੱਲ ਮਕਸੀਦ ਅਮੁੱਲ ਨਿਸ਼ਾਨ ਅਮੁੱਲ ਕਰਮ ਅਮੁੱਲ ਪ੍ਰਮਾਣ ਮੁਲਾ ਮੁਲਾ ਆਖਿਆ ਨਾ ਜਾਏ ਆਖ ਆਖ ਰਹੇ ਲਿ ਬਲਾਏ ਆਖੇ ਮੇਹ ਪਾਟ ਪੁਰਾਣਾ ਆਖੇ ਪੜੇ ਕਰੇ ਲਿਖਿਆਣ ਆਖੇ ਵਰ ਮੇ ਆਖੇ ਇੰਦ ਅਖੇ ਕੋ ਪੀਤੇ ਗੋਵਿੰਦ ਆਖੇ ਇਸਰਾ ਕੇ ਸੇਧ ਆਖੇ ਕੇਤੇ ਕਿਤੇ ਬੁੱਧ ਅਖੇ ਦਨ ਆਖੇ ਦੇਵ ਆਖੇ ਸੂਰ ਨਰ ਮਨਜਨ ਸੇਵ ਕੇਤੇ ਆਖੇ ਅਖਣ ਪਾਏ ਕੇਤੇ ਕਹਿ ਕੇ ਉੜੂਖ ਜਾਏ ਇਤੇ ਕਿਤੇ ਹੋਰ ਕਤੇ ਕਰੇ ਤਾਂ ਆਖਣ ਸਕੇ ਕੇ ਕੇ ਜੇ ਵੜਿ ਭਾਵੇ ਤੇ ਵੜ ਹੋਏ ਨਾਨਕ ਜਾਣਾ ਸੱਚਾ ਸੋਇ ਜੇ ਕੋ ਆਖੇ ਬੋਲ ਵਿਗਾੜ ਤਾਲ ਕੇ ਸਰਗਵਾਰ ਗਵਾਰ ਸੋਦਾਰ ਕਿਹਾ ਸੋ ਕਰ ਕਿਹਾ ਜਿਤ ਬੇਸਰ ਸਮਾਲੇ ਵਾਜੇ ਨਾਦ ਅਨੇਕ ਸੰਖਾ ਕੇ ਤੇਵਾ ਵਣਹਾਰੇ ਕੇ ਤੇ ਰਗ ਪਰਿ ਸੋ ਕੈਨ ਕੇ ਤੇ ਗਾਵਣ ਹਾਰੇ ਗਾਵੇ ਤੁਹਨੋਂ ਪਉਣ ਪਾਣੀ ਬੈ ਸੰਤਰ ਗਾਵੇ ਰਜ ਧਰਮ ਦੁਆਰੇ ਗਾਵੇ ਚਿੱਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਾਵੇ ਸ੍ਰੀ ਬ੍ਰਹਮਾ ਦੇਵੀ ਸੋਨ ਸਦਾਸ ਵਾਰੇ ਗਾਵੇ ਇਨ ਦਾਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੇ 시ਸਮਦੀ ਅੰਦਰ ਗਾਮ ਸਾਧ ਵਿਚਾਰੇ ਗਾਮ ਸਥਿ ਜਤੀ ਸੁਸੰਤੋਖੀ ਗਾਵੇ ਵੀਰ ਕਰਾਰੇ ਗਾਮ ਪੰਡਤ ਪੜਨ ਰਖੇ ਸਰ ॠਗਵੇਦ ਨਾਲੇ ਗਾਵੇ ਮੋਨੀਆ ਮਨਮੋਹਨ ਸੁਰਗਾਂ ਵਾਸ਼ ਪਿਆਲੇ ਗਾਵਣ ਰਤਨ ਪਾਏ ਤੇਰੇ ਅਰਸ਼ਰਤੀਥ ਨਾਲੇ ਗਾਵੇ ਜੁਤ ਮਨ ਬਸੂਰਾ ਗਾਵੇ ਖਾਣੀ ਜਾਇ ਗਾਵੇ ਖੰਡ ਮੰਡ ਵਰ ਪੰਡਾ ਕਰ ਕਰਕੇ ਤਾਰੇ ਸੇ ਤੁਧਨ ਗਾਇ ਜੋ ਸੁ ਭਾਵਨ ਅਰਥ ਤੇਰੇ ਭਗਤ ਦਰਸਾ ਲੈ ਹੋਰ ਕੀਤੇਗਾ ਵਨ ਸੇ ਮੈਂ ਜਿਤ ਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦ ਸਾਈਭ ਸੱਚਾ ਸਾਚੀ ਨਾਹੀ ਹੈ ਬੀ ਹਸੀ ਜਨ ਜਸੀ ਰਚਨਾ ਜਿੰਦੂ ਚਾਈ ਰੰਗੀ ਰੰਗੀ ਭਾਤੀ ਕਰ ਕੰਜ ਸੰਸੀਵਾ ਜਿਨ ਉਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਤ ਜੀ ਵੜਿਆਏ ਜੋ ਸੁ ਭਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਸਾ ਸੋ ਸਪਾ ਸਾਈਬ ਨੰਕ ਕਰੇ ਜਾਈ ਮੁੰਦ ਸਤੋਸ ਤੋ ਸਰਮਪਤ ਚੋਲੀ ਧਿਆਨ ਕੀ ਕਰੇ ਬਿਬੂਤ ਖਿੰਤਾ ਕਲ ਕੁਵਾਰੀ ਕਾਇਆ ਜਗ ਦੰਡਾ ਪ੍ਰਤੀਤ ਆਈ ਪੰਛਗਲਿ ਮਾਤੀ ਮਨਜੀ ਤੇ ਗੀਤ ਅਦੇ ਇਸ ਆਦੇਸ ਆਦਾ ਨਿਲਨ ਨਾਥ ਜਗ ਜਕੇ ਕ ਵੇਸ ਭੁਗਤ ਦੇ ਆ ਗਿਆਨ ਦੇ ਬੰਡਾਰਣ ਘੜਵੱਜੇ ਨਾਦ ਆਪਨਾ ਨਾਥੀ ਸਭ ਜਾਕਿਰਸ ਦਵਾਰਾ ਸਾਧ ਸੰਜੋਗ ਵਿਜੈ ਦੁਇ ਕਰ ਚਲਾਵੇ ਲੇਕੇ ਆਵੇ ਭਾਗ ਅਦੇ ਇਸ ਆਦੇਸ ਆਦਾ ਨਿਲਨ ਨਾਥ ਜਗ ਜਕੇ ਕ ਵੇਸ ਏ ਕਮਾਈ ਜੁਗਤਿ ਵੈਤਨ ਚਲੇ ਪ੍ਰਵਾਨ ਇੱਕ ਸੰਸਾਰ ਇੱਕ ਪੰਡਾਰ ਇੱਕ 라ਦੀ ਬਾਣ ਜਿਵ ਦੇ ਸੁਭਾਅ ਵੈ ਤਿਰ ਚਲਾਵੇ ਜਿਵ ਹੋਵੇ ਪਰਮਾਨ ਔ ਵੇ ਕੇ ਉਹਨਾਂ ਨਦਰ ਨਾ ਆਵੇ ਬੋਤਾ ਹੈ ਵਡਾ ਅਦੇ ਇਸੇ ਅਦੇਸ ਆਦਾ ਨਿਰਨਹ ਤੋ ਜੁਜੁਗੇ ਕੋ ਵੇਸ ਆਸਣ ਲੋਲੇ ਪੰਡਾਰ ਜੋਗ ਸੁਪਾਇ ਸੋ ਏਕਾ ਵਾਰ ਕਰ ਕਰ ਵੇਖੇ ਸਿਰਜਣਾ ਨਾਨ ਸਾਚੀ ਕੀ ਸਾਚੀ ਕਾਰ ਅਦੇ ਇਸੇ ਅਦੇਸ ਆਦਾ ਨਿਰਨਹ ਤੋ ਜੁਜੁਗੇ ਕੋ ਵੇਸ ਇਕ ਦੂਜੀ ਬੋਲਖ ਹੋਏ ਲਖ ਹੋਵੇ ਲਖ ਵੀਸ ਲਖ ਲਗੇੜਾ ਕੀਏ ਇੱਕ ਨੰਮ ਦੀ ਗਦੀਸ ਇਤਰੇ ਪਤ ਪੌੜੀਆਂ ਚੜਿਏ ਹੋਏ ਕੀਸ ਸੁਣ ਗੱਲ ਆਕਾਸ ਕੀ ਕਿਟਾਈ ਕੀ ਰੀਸ ਨਾਨਕ ਨਦਰੀ ਪਾਈਏ ਕੁੜੀ ਕੁੜੜੀਸ ਅਖੰਡ ਜੋਤ ਪੈਣਾ ਯੋ ਰੋ ਨੰਮਗੰਨ ਦੇਣਾ ਯੋ ਰ ਯੋ ਨਾ ਜੀਵਨ ਮਰਨ ਯੋ ਰਯੋ ਨਰਾਜ ਮਲ ਮਨਸੋਰ ਯੋ ਨਾ ਜੁਰ ਸੁਤੀ ਗਿਆਨ ਵਿਚਾਰ ਯੋ ਨਾ ਨੁਕਤੀ ਸੁਟੇ ਸੰਸਾਰ ਜਿਸ ਹੱਥ ਜੋਰ ਕਰ ਵੇਖੇ ਹਸੋਏ ਨਾਨਕ ਤੁਮਨਾ ਨੀਜ ਕੋਏ ਰਾਤੀ ਰੁਤੀ ਤਿਤੀ ਵਾਰ ਪਵਨ ਪਣੀ ਅਗਨੀ ਪਤਾ ਤਿਸ ਵਿਚਾਰ ਤਿਹਾ ਪ੍ਰਕਿਰਮ ਸਾ ਤਿਸ ਜੀ ਜੁਕ ਕੇ ਰੰਗ ਧਨ ਕੇ ਨਾਮ ਨੇਕ ਅਨੰਤ ਕਰਮੀ ਕਰਮੀ ਹਾਏ ਵਿਚਾ ਸੱਚਾ ਉਸਤਤ ਦਰਬਾਰ ਇੱਥੇ ਸੁਣ ਪੜ ਪ੍ਰਵਾਨ ਜਦਰੀ ਕਰਮ ਪਾਵੇ ਨਿਸ਼ਾਨ ਕੱਚ ਪਕਾਈ ਇੱਥੇ ਪਾਏ ਨੰਗਾਇ ਜੱਪੇ ਜੈ ਧਰਮ ਖੰਡ ਕਾ ਇਹੋ ਧਰਮ ਖਿਆ ਗਿਆਨ ਖੰਡ ਕਾ ਕੋ ਕਰਮ ਕੇਤੇ ਪਵਨ ਪਾਣੀ ਵੈ ਸੰਸਰ ਕੇਤੇ ਕਰਮ ਹੈ ਇਸ ਕੇਤੇ ਵਰਮੇ ਘੜੀਏ ਰੂਪ ਰੰਗ ਕੇ ਵੈਸ ਕੇਤੇ ਕਰਮ ਧਰਮੀ ਮੇਰ ਕੇਤੇ ਕੇਤੇ ਧੂਪ ਦੇਸ ਕੇਤੇ ਇਨ ਚੰਸੁਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵਦਨ ਮੁੰਨ ਕੇਤੇ ਕੇਤੇ ਰਸਮੁੰਦਾ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤਨ ਰੰਦ ਕੇਤੀਆਂ ਸੂਤੀ ਸੇਵਕ ਕੇਤੇ ਗਿਆਨ ਖੰਦ ਨਾ ਅੰਤ ਗਿਆਨ ਖੰਦ ਮੈਂ ਗਿਆਨ ਪ੍ਰਚਾੰਡ ਤੇਤੇ ਨਾਗਨ ਕੋਡ ਅਨੰਤ ਸਰਮਕੰਡ ਕੀ ਬਾਣੀ ਰੂ ਜਿਥੇ ਕੜੀਏ ਕੜੀਏ ਬਹੁਤ ਨੂਬ ਤਾਂ ਕਿ ਗੱਲਾ ਕਥੀ ਨਾ ਜਾਏ ਜੇ ਕੋ ਕੈ ਪੀ ਸਿ ਪਸਤਾਏ ਜਿਥੇ ਕੜੀਏ ਸੁਤ ਸੁਰਤ ਮੱਤ ਮਲ ਬੁੱਧ ਕੇਤੇ ਕੜੀਏ ਸੁਰਾਸਿਦਾ ਕੀ ਸੋਦ ਕਰਮਖੰਡ ਕੀ ਬਾਣੀ ਜਿਥੇ ਹੋਰ ਨਾ ਕਈ ਹੋ ਤਿਥੇ ਜਯੋਦਮਾ ਬਲਸੂਰ ਤੈਨ ਮੇ ਰਾਮ ਰਿਆ ਪ੍ਰਪੂਰ ਦਿਥੇ ਸੀਤੋ ਸੀਤਾ ਮੇ ਮਮਾਈ ਤਾਂ ਕੇ ਰੂਪ ਨਾ ਕਥਨੇ ਜਾਏ ਨਾ ਮਰੈ ਨਾ ਠਾਕੇ ਜਾਏ ਜਿਨ ਕੇ ਰਾਮ ਵਸੇ ਮਨ ਮਾਇ ਤਿਥੇ ਭਗਤੋ ਸੇ ਕੇ ਲੋ ਕਰੈ ਨੰਦ ਜਮਨ ਸੋਏ ਸਚ ਖਨੂਸੇਂ ਰਕ ਰੰਕਾਰ ਕਰ ਪ੍ਰਵੇਖਿ ਨਦਰਿ ਨਿਹਾਲ ਤੇਤੇ ਖੰਡ ਮਨਵਰ ਪਾਉਂਡ ਜੇ ਕੋ ਕਥੇ ਤਾਤਨਾ ਅੰਤ ਤਿਥੇ ਲੋਲ ਆਕਾਰ ਜਿਵ ਜਿਵ ਹੁਕਮ ਤਿਵਤਿਵਕਾਰ ਵੇਖੇ ਵਿਖੇ ਕਰ ਵਿਚਾਰ ਨਾਨਕ ਕਥਨਾ ਕਰਦਾ ਸਾ ਜਦ ਪਹਾਰਾ ਤੀਰ ਜਸੁ ਨਿਆਰ ਅਹਿਰ ਮਤ ਵੇਦ ਹਥਿਆਰ ਭਾਉ ਖੱਲਾ ਅਗਨੀ ਤਪਤਾ ਪਾਂਡਾ ਪਵ ਅਮਰਿਤ ਟਾਲ ਕੜੀਏ ਸਭ ਸੁੱਚੀ ਟਕਸਾਲ ਜਿਨਕੋ ਨਦਰ ਕਰਮ ਤਿੰਨਕਾਰ ਨਾਨਕ ਨਦਰਿ ਨਦਰਿ ਨਿਹਾਲ ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੀਸ ਰਾਧਈ ਦਾਇ ਦਾਇਆ ਖੇਲੇ ਸਗਲ ਜਗਤ ਜੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੈ ਨੜ ਕੇ ਦੂਰ ਜਿਨੀ ਨਾਮ ਸਿਆਇਆ ਗੈਮ ਸਕਤ ਕਾਲ ਨਾਨਕ ਤੇ ਮੁਖ ਉਜਲੇ ਕਹਿਤੀ ਛੁਟੀ ਨਾਲ ਜਿਨੀ ਨਾਮ ਧਿਆਇਆ ਗੈਮ ਸਖਤ ਕਾਲ ਨਾਨਕ ਤੇ ਮੁਖ ਉਜਲੇ ਕਹਿਤੀ ਛੁਟੀ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ